ਹਾਂਜੀ ਕਿਸਾਨ ਵੀਰੋ, ਅੱਜ ਵਾਲੀ ਵੀਡੀਓ ਆਪਾਂ ਉਹ ਕਿਸਾਨ ਭਰਾਵਾਂ ਲਈ ਛੋਟਾ ਜਿਹਾ ਮੈਸੇਜ ਹੈ ਜੀ, ਮੰਨਣਾ ਨਾ ਮੰਨਣਾ ਤੁਹਾਡੀ ਮਰਜ਼ੀ ਆ। ਤੇ ਦਿੰਨੇ ਆ ਤੁਹਾਨੂੰ ਆਪਾਂ ਛੋਟੀ ਜਿਹੀ ਇੱਕ ਰਾਏ ਤੇ ਪਾਉਂਦੇ ਆ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਕਿਸਾਨ ਵੀਰੋ, ਜਿਵੇਂ ਕਿ ਆਪਾਂ ਖੇਤੀਬਾੜੀ ਦਾ ਕੰਮ ਕਰਦੇ ਆਂ, ਅਕਸਰ ਹੀ ਆਪਾਂ ਜਿੱਥੇ ਆਪਣੀ ਟਿਊਬਵੈੱਲ ਹੁੰਦਾ, ਜਿਹਨੂੰ ਮੋਟਰ ਕਹਿ ਦਿੰਦੇ ਆ ਆਪਾਂ, ਤੇ ਉੱਥੇ ਆਪਣੀ ਕੋਠੀ ਵੀ ਬਣਾਈ ਹੁੰਦੀ ਹੈ ਮੋਟਰ ਵਾਲੀ, ਤੇ ਜਾਂ ਤਾਂ ਜੋ ਵੀ ਕਿਤੇ ਮੀਂਹ ਕਣੀ ਵੇਲਾ ਕੁਵੇਲਾ ਹੋ ਜਾਵੇ, ਕਿਤੇ ਕੋਈ ਬਾਰਿਸ਼ ਦਾ ਜਾਂ ਕੋਈ ਹੋਰ ਹੋਵੇ, ਤਾਂ ਆਹ ਇਸ ਤਰ੍ਹਾਂ ਦੀ ਕੋਠੀ ਬਣਾਈ ਹੋਵੇ ਵੀ ਕਿਤੇ ਆਪਾਂ ਨੂੰ ਵੇਲੇ ਕੁਵੇਲੇ ਕੋਠੀ ਦੇ ਵਿੱਚ ਠਹਿਰਨਾ ਪਵੇ, ਕੋਈ ਰੇਹ ਘੱਟਾ ਰੱਖਣਾ ਹੋਵੇ, ਚਲੋ ਇਸ ਤਰ੍ਹਾਂ ਕੋਠੀ ਵਧੀਆ ਬਣਾਈ ਹੋਵੇ ਜੀ, ਵੀ ਮਤਲਬ ਕਿ ਵੀ ਆਪਾਂ ਨੂੰ ਕਿਤੇ ਦਿੱਕਤ ਨਾ ਆਵੇ ਵੀ। ਤੇ ਦੂਜੀ ਗੱਲ, ਜਿੱਥੇ ਆਪਾਂ ਮੋਟਰ ਕੱਢਦੇ ਹਾਂ ਜੀ, ਕਈ ਵੀਰ ਕੀ ਕਰਦੇ ਆ, ਬੋਰ ਦੇ ਬਿਲਕੁਲ ਨਾਲ ਹੀ ਖੇਲ ਬਣਾ ਦਿੰਦੇ ਆ, ਨਾਲ ਹੀ ਕੋਠੀ ਦੀ ਕੰਧ ਬਣਾ ਦਿੰਦੇ ਆ, ਮੋਟਰ ਕੱਢਣ ਨੂੰ ਵੀ ਬਹੁਤ ਦਿੱਕਤ ਆਉਂਦੀ ਹੈ ਜੀ। ਤੇ ਆਹ ਮਤਲਬ ਕਿ ਵੀਰਾਂ ਨੇ ਇੰਨਾ ਵਧੀਆ ਜੁਗਾੜ ਬਣਾਇਆ ਜੀ ਵੀ ਕੋਠੀ ਬੋਰ ਤੋਂ ਘੱਟ ਤੋਂ ਘੱਟ ਦਸ ਦਸ ਫੁੱਟ ਸਾਰੀਆਂ ਚੀਜ਼ਾਂ ਦੂਰ ਬਣਾਈਆਂ, ਖੇਲ ਵੀ ਸੱਤ ਅੱਠ ਫੁੱਟ ਦੂਰ ਬਣਾਈ ਆ, ਕੋਠੀ ਵੀ ਦਸ ਫੁੱਟ ਦੂਰ ਰੱਖੀ ਆ, ਤਾਂ ਜੋ ਆਪਾਂ ਨੂੰ ਕੰਮ ਕਰਨ ਨੂੰ ਕੋਈ ਦਿੱਕਤ ਨਾ ਆਵੇ। ਬੋਰ ਦਾ ਦਾਲਾ ਬਦਾਲਾ ਇੰਨਾ ਸਾਫ਼ ਆ ਜੀ ਵੀ ਬੰਦਾ ਜਾ ਕੇ ਆਰਾਮਦਾਰੀ ਨਾਲ ਕੰਮ ਕਰ ਸਕਦਾ, ਇਹ ਨਹੀਂ ਵੀ ਦਾਲੇ ਬਦਾਲੇ ਘਾਹ ਹੀ ਘਾਹ ਖੜਾ ਵਾ। ਆਮ ਕੀ ਹੈ ਜੀ, ਆਪਣੇ ਮਤਲਬ ਕਿ ਜਿੰਨਾ ਵੀ ਕਿਸਾਨ ਵੀਰ ਆਪਾਂ, ਕਿਉਂਕਿ ਖੇਤੀਬਾੜੀ ਆਪਾਂ ਰੋਜੀ ਰੋਟੀ ਹੈ ਜੀ, ਵੀ ਇੱਥੇ ਆਪਾਂ ਆਥਣ ਸਵੇਰ ਆਉਣਾ ਵਾ ਖੇਤ, ਇੱਥੇ ਥਾਂ ਜ਼ਰੂਰ ਸਾਫ਼ ਸਫਾਈਆ ਚਾਹੀਦਾ। ਕਈ ਮੋਟਰਾਂ 'ਤੇ ਇੰਨਾ ਬੁਰਾ ਹਾਲ ਹੁੰਦਾ ਵੀ ਆਪਾਂ ਜਾ ਕੇ ਘਾਹ ਘੂਹ ਘੜ ਕੇ ਮਸ਼ੀਨ ਲਾਉਂਦੇ ਹਾਂ। ਬਾਈ ਜੀ ਹੁਣੀ ਆ ਗਏ, ਪੱਖੇ ਦੀ ਰਿਪੇਅਰ ਕਰਨ ਵਾਲੀ ਸੀ ਜੀ, ਪੱਖਾ ਲੈ ਕੇ ਆਏ, ਨਾਲੇ ਲੈ ਕੇ ਆਏ ਨਿੰਬੂ ਪਾਣੀ ਬਣਾ ਕੇ। ਗਰਮੀ ਬਹੁਤ ਜ਼ਿਆਦਾ ਸੀ। ਤੇ ਇਹ ਆਪਾਂ ਮੋਟਰ ਰੇਤਾ ਕੱਢਦਾ ਜੀ ਨਵਾਂ ਬੋਰ, ਤੇ ਜਿਹੜੀ ਮੋਟਰ ਜ਼ਿਆਦਾ ਰੇਤਾ ਕੱਢਦੀ ਹੁੰਦੀ ਜੀ, ਉਹਨੂੰ ਸਾਲ ਜਾਂ ਦੋ ਸਾਲਾਂ ਬਾਅਦ ਕਢਾ ਕੇ ਪੁਸ਼ ਲਵਾ ਲਿਆ ਕਰੋ। ਇਹ ਮੋਟਰ ਥੋੜ੍ਹੀ ਜਿਹੀ ਜ਼ਿਆਦਾ ਰੇਤਾ ਕੱਢਦੀ ਹੈ ਜੀ, ਨਵਾਂ ਬੋਰ ਹੋਇਆ ਕਰਕੇ। ਤੇ ਬਾਕੀ ਜੀ ਬੋ ਆਪਾਂ ਵੀਡੀਓ ਬਣਾਉਣ ਦਾ ਅੱਜ ਵਾਲਾ ਮਤਲਬ ਜ਼ਿਆਦਾ ਇਹੀ ਹੈ ਜੀ ਵੀ ਜਿਹੜਾ ਬੋਰ ਦੇ ਕੋਲੇ ਤੁਹਾਡਾ ਥਾਂ ਹੁੰਦਾ ਨਾ ਜੀ, ਵੀ ਉਹ ਥੋੜ੍ਹਾ ਜਿਹਾ ਬਾਈ ਬਣੇ ਸਫਾਈ ਰੱਖਿਆ ਕਰੋ ਜੀ। ਬੋਰ ਦਾ ਘੱਟ ਤੋਂ ਘੱਟ ਦਸ ਬਾਏ ਦਸ ਫੁੱਟ ਵਧੀਆ ਬਣਾ ਕੇ ਰੱਖਿਆ ਕਰੋ ਵੀ ਕੰਮ ਕਰਨਾ। ਚਲੋ ਅਸੀਂ ਤਾਂ ਇੱਕ ਦਿਨ ਆਉਣਾ ਹੁੰਦਾ ਕਿਤੇ ਮੋਟਰ ਕੱਢਣ ਜਦੋਂ ਖਰਾਬ ਹੁੰਦੀ ਆ, ਤੁਸੀਂ ਬਾਈ ਜੀ ਹਰ ਰੋਜ਼ ਦੋ ਗੇੜੇ ਲਾਉਣੇ ਆ। ਕੋਲੇ ਕੋਈ ਜੇ ਘਾਹ ਹੀ ਘਾਹ ਸੱਪਾਂ ਦਾ ਘਰ ਬਣ ਜਾਂਦਾ ਜੀ, ਜਾਣ ਨੂੰ ਨਹੀਂ ਖੇਤ ਜੀ ਕਰਦਾ। ਤੇ ਕਈ ਵੀਰ ਜ਼ਰੂਰ ਐ ਸ਼ੌਂਕ ਨਾਲ ਬਣਾ ਕੇ ਰੱਖਦੇ ਜੀ, ਤੇ ਇਸ ਤਰ੍ਹਾਂ ਥਾਂ ਬਣਾਇਆ ਕਰੋ। ਇਹ ਦੀਪਾ ਵੀਰ ਕੈਨੇਡਾ ਵਾਲਾ, ਉਹਨੇ ਮਤਲਬ ਕਿ ਬੜਾ ਵਧੀਆ ਮੋਟਰ ਤੇ ਜੁਗਾੜ ਬਣਾਇਆ ਜੀ ਰੂਹ ਦੇ ਨਾਲ, ਤੇ ਵੇਖ ਕੇ ਦਸ ਮਿੰਟ ਜਾਣੀ ਜੀ ਰੱਜਦਾ, ਉਹ ਗੱਲ ਆ ਜੀ। ਤੇ ਬਹੁਤ ਹੀ ਵਧੀਆ। ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਬੋਰ ਦੇ ਕੋਲੇ ਪੱਕਾ ਥਾਂ ਬਣਾਓ, ਇਸ ਤਰ੍ਹਾਂ ਵਧੀਆ ਬਣਾ ਲਓ। ਜੇ ਨਹੀਂ ਵੀ ਬਣਾਉਣਾ, ਸਫਾਈ ਜ਼ਰੂਰ ਰੱਖਿਆ ਕਰੋ ਜੀ ਬੋਰ ਕੋਲੇ। ਇੱਥੋਂ ਤੱਕ ਕਿ ਪਹੀਆਂ ਆਪਣੇ ਪਹੀਆਂ ਤੇ ਟਰੈਕਟਰ ਨਹੀਂ ਜਾਂਦਾ ਜੀ, ਤੇ ਬੋਰ ਕੋਲੇ ਆਪਣੀ ਸਫਾਈ ਨਹੀਂ ਹੁੰਦੀ, ਘਾਹ ਹੀ ਘਾਹ, ਬੁਰਾ ਹਾਲ। ਜਾਂ ਜਦੋਂ ਤੁਸੀਂ ਮੋਟਰ ਕਢਾਉਣੀ ਆ ਤੇ ਬੋਰ ਕੋਲੇ ਸਫਾਈ ਜ਼ਰੂਰ ਕਰਵਾਇਆ ਕਰੋ, ਇਸ ਤਰ੍ਹਾਂ ਵਧੀਆ ਥਾਂ ਰੱਖਿਆ ਕਰੋ ਜੀ, ਤਾਂ ਜੋ ਜਾਣੀ ਆਪਾਂ ਨੂੰ ਕੰਮ ਕਰਨ ਨੂੰ ਕੋਈ ਦਿੱਕਤ ਨਾ ਆਵੇ। ਘਾਹ ਦੇ ਵਿੱਚ ਉੱਥੇ ਕੋਈ ਚੀਜ਼ ਨਹੀਂ ਡਿੱਗੀ ਲੱਭਦੀ ਬਾਅਦ ਦੇ ਵਿੱਚ, ਤੇ ਵੇਲਾ ਕੁਵੇਲਾ ਹੋ ਜਾਵੇ ਤਾਂ ਸੱਪਾਂ ਸੁੱਪਾਂ ਦਾ ਕਿੰਨਾ ਖਤਰਾ ਹੀ, ਹੋਰ ਜਾਨਵਰ ਕੋਈ ਆ ਜਾਂਦੇ ਆ।
ਤੇ ਇਸ ਤਰ੍ਹਾਂ ਇਹ ਮੋਟਰ ਮਤਲਬ ਕਿ ਰੇਤਾ ਨਹੀਂ ਕੱਢਣੋਂ ਹਟੀ, ਨਵਾਂ ਬੋਰ ਕਰਾਇਆ ਸੀ ਪਹਿਲਾਂ ਸਿਆਲਾਂ ਦੇ ਵਿੱਚ ਤੇ ਕਣਕ ਦੇ ਵਿੱਚ ਵੀ ਰੇਤਾ ਕੱਢਦੀ ਰਹੀ, ਹੁਣ ਝੋਨੇ ਦਾ ਸੀਜ਼ਨ ਚੱਲ ਪੈਣਾ, ਇਸ ਕਰਕੇ ਆਪਾਂ ਇਹਦੇ ਕੱਢ ਕੇ ਵਾਸ਼ ਵਾਸ਼ ਸਾਰਾ ਵਗੈਰਾ ਕਰਾਤਾ ਹੀ ਕੰਮ। ਤੇ ਇਹੀ ਕਿਸਾਨ ਭਰਾਵਾਂ ਨੂੰ ਬੇਨਤੀ ਆ ਵੀ ਥੋੜ੍ਹਾ ਜਿਹਾ ਜਿੱਥੇ ਆਪਾਂ ਮੋਟਰ ਕੱਢਣੀ ਆ, ਇਹ ਜ਼ਰੂਰ ਥੋੜ੍ਹਾ ਜਿਹਾ ਵਧੀਆ ਸਫਾਈ ਨਾਲ ਰੱਖਿਆ ਕਰੋ ਇਹ ਕੰਮ ਸਾਰਾ।